ਡਿੰਪੀ ਢਿੱਲੋਂ ਗਿੱਦੜਬਾਹੇ ਤੋਂ ਫਿਰਦਾ DAP ਦੇ ਸਿਰ ਤੇ ਚੋਣ ਜਿੱਤਣ ਨੂੰ। ਤੇ ਮਾਨ ਸਾਹਿਬ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਇੱਕ ਗੱਲ ਮੈਂ ਦੱਸ ਦਿਆਂ ਵੀ ਸਾਰੇ ਪੰਜਾਬ ਨੂੰ ਤੁਸੀਂ ਕਿਸਾਨ ਨੂੰ ਮੰਡੀਆਂ ਦੇ ਵਿੱਚ ਰੋਲ ਕੇ ਝੋਨੇ ਤੇ ਤੁਸੀਂ ਕਹਿੰਦੇ ਕਿ ਇਹਦੀ ਦੀਵਾਲੀ ਕਿਸਾਨ ਦੀ ਜਦੋਂ ਸਾਡੀ ਸਰਕਾਰ ਬਣੀ ਘਰੇ ਹੋਇਆ ਕਰੂਗੀ। ਮੰਡੀਆਂ 'ਚ ਕਿਸਾਨ ਰੁਲੀ ਜਾਂਦਾ ਹੈ। ਖੇਤਾਂ ਦੇ ਵਿੱਚ ਕਣਕ ਬੀਜਣ ਵਾਸਤੇ ਸਾਰੇ ਪੰਜਾਬ ਦੇ ਵਿੱਚ DAP ਤੁਹਾਡੇ ਕੋਲ ਹੈ ਨਹੀਂ, ਇੱਕ ਗੱਟਾ ਵੀ ਬਾਜ਼ਾਰ ਦੇ ਵਿੱਚ ਹੈ ਨਹੀਂ, ਸੁਸਾਇਟੀਆਂ ਦੇ ਵਿੱਚ ਹੈ ਨਹੀਂ। ਤੇ ਹੁਣੇ ਹੁਣੇ ਦੀ ਖਬਰ ਹੈ, 1 ਘੰਟਾ ਪਹਿਲਾਂ ਦੀ, ਮੈਂ ਜੇ ਹੁਣ ਦੀ ਗੱਲ ਕਰਾਂ, 1 ਘੰਟਾ ਪਹਿਲਾਂ ਦੀ ਖਬਰ ਹੈ ਕਿ ਅਬੋਹਰ ਰੇਲਵੇ ਸਟੇਸ਼ਨ ਤੇ 26,000 ਬੈਗ DAP ਦਾ ਰੇਲਵੇ ਸਟੇਸ਼ਨ ਤੇ ਲਾਇਆ ਪਿਆ ਪਲੇਟੀ ਤੇ, ਪਲੇਟਫਾਰਮ ਤੇ, ਕਿ ਉੱਥੋਂ ਜਿਹੜਾ ਉਹ ਲੋਡ ਹੋ ਕੇ ਟਰਾਲੀਆਂ ਦੇ ਵਿੱਚ ਤੇ ਮਾਲ ਗੱਡੀਆਂ ਦੇ ਵਿੱਚ ਗਿੱਦੜਬਾਹੇ ਜਾਣੀ ਹੈ 26,000 ਬੈਗ, ਯਾਨੀ ਕਿ 26,000 ਏਕੜ, 26,000 ਕਿੱਲੇ ਦੀ DAP ਜਿਹੜੀ ਹੈ ਨਾ, ਉਹ ਗਿੱਦੜਬਾਹੇ ਜਾਣੀ ਹੈ। ਕੀ ਗੱਲ, ਐਡੀ ਸ਼ਰਮ ਕਿਉਂ ਲਾਹ ਲਈ ਮਾਨ ਸਾਹਿਬ? ਐਂ ਕਿਵੇਂ ਗੱਡੀ ਚੱਲੂਗੀ? ਤੁਸੀਂ ਤਾਂ ਕਹਿੰਦੇ ਸੁਖਬੀਰ ਬਾਦਲ ਉਹ ਕਰਦਾ, ਕੈਪਟਨ ਉਹ ਕਰਦਾ, ਫਲਾਨਾ ਉਹ ਕਰਦਾ, ਅਸੀਂ ਆਵਾਂਗੇ, ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਮਾਨ ਸਾਹਿਬ, ਮਾੜਾ ਮੋਟਾ ਤਾਂ ਆਪਦੇ, ਮਾੜੀ ਮੋਟੀ ਤਾਂ ਜ਼ੁਬਾਨ ਤੇ ਰਹਿ ਕੇ ਵਿਖਾ ਦਿਓ ਆਪਦੀ ਤੇ। ਮੈਂ ਕਹਿੰਦਾ ਜਿੰਨਾ ਕੁਝ ਗਿੱਦੜਬਾਹੇ ਦੇ ਵਿੱਚ ਡਿੰਪੀ ਢਿੱਲੋਂ ਨੇ ਹੁਣ ਤੱਕ ਕਰਤਾ, ਤੁਹਾਨੂੰ ਕੀ ਲੱਗਦਾ? ਜਾਂ ਜਿਹੜਾ ਸਾਰਾ ਤੁਸੀਂ ਕੈਬਨਿਟ ਇਕੱਠੀ ਕਰਕੇ ਗਿੱਦੜਬਾਹੇ ਲਈ ਫਿਰਦੇ ਹੋ, ਸਾਰਾ ਅੱਡੀਆਂ ਦਾ ਜ਼ੋਰ ਤੁਹਾਡਾ ਲੱਗਿਆ ਫਿਰਦਾ ਹੈ, ਤੁਹਾਨੂੰ ਕੀ ਲੱਗਦਾ ਵੀ 26,000 ਗੱਟਾ, ਚਾਹੇ 52,000 ਭੇਜ ਲਓ, ਚਾਹੇ 26 ਲੱਖ ਭੇਜ ਲਓ, ਕੋਈ ਗੱਲ ਨਹੀਂ, ਤੁਹਾਨੂੰ ਕੀ ਲੱਗਦਾ ਗਿੱਦੜਬਾਹੇ DAP ਦੇ ਢੇਰ ਲਾ ਕੇ ਚੋਣ ਜਿੱਤੀ ਜਾਊਗੀ? ਲੋਕ ਸਭ ਜਾਣਦੇ ਆ, ਜਿਹੜਾ ਧੱਕਾ 29 ਪਿੰਡਾਂ ਦੇ ਵਿੱਚ ਹੋਇਆ ਉਹ ਵੀ ਜਾਣਦੇ ਆ ਲੋਕ, ਜੋ ਪਿੱਛੇ ਧੱਕੇ ਕੀਤੇ ਆ ਉਹ ਵੀ ਜਾਣਦੇ ਆ ਲੋਕ, ਜੋ 2.5 ਪੌਣੇ 3 ਸਾਲਾਂ ਦਾ ਸਰਕਾਰ ਦਾ ਕਿਰਦਾਰ ਹੈ ਹੁਣ ਤੱਕ ਦਾ, ਜੋ ਗਰਾਊਂਡ ਲੈਵਲ ਤੇ ਕਰਕੇ ਵਿਖਾਇਆ ਹੁਣ ਤੱਕ ਕੀ ਕੀਤਾ, ਕੀ ਨਹੀਂ ਕੀਤਾ, ਉਹ ਵੀ ਜਾਣਦੇ ਆ ਲੋਕ। ਇੰਨੀਆਂ ਸੌਖੀਆਂ ਗੱਲਾਂ ਦੇ ਵਿੱਚ ਮੈਂ ਸੁਣੀ ਜਾਣਾ ਕੱਲ੍ਹ ਦੀ ਸਪੀਚ ਵੱਖ-ਵੱਖ ਚੈਨਲਾਂ ਤੇ, ਡਿੰਪੀ ਢਿੱਲੋਂ ਸਾਹਿਬ ਕਹਿ ਰਹੇ ਆ, ਕਹਿੰਦੇ ਆਹ ਬੈਠੇ ਮਾਨ ਸਾਹਿਬ ਮੇਰੇ ਪਿੱਛੇ, ਜਦੋਂ ਕਹਿੰਦੇ ਮੈਨੂੰ ਸਰੋਪਾ ਪਾਉਣ ਆਏ ਸੀ ਨਾ, ਮੈਨੂੰ ਸ਼ਾਮਲ ਕਰਨ ਆਏ ਸੀ, ਕਹਿੰਦੇ ਮੈਂ ਇੱਕ ਗੱਲ ਕੀਤੀ ਸੀ, ਕਹਿੰਦੇ ਮੈਂ ਕਿਹਾ ਮਾਨ ਸਾਹਿਬ ਸ਼ਾਮਲ ਮੈਂ ਹੋ ਜਾਊਂਗਾ, ਪਰ ਮੇਰੀ ਇੱਕ ਸ਼ਰਤ ਹੈ। ਸ਼ਰਤ ਕਹਿੰਦੇ ਮਾਨ ਸਾਹਿਬ ਕਹਿੰਦੇ ਦੱਸੋ ਕੀ ਸ਼ਰਤ ਹੈ? ਕਹਿੰਦੇ ਸ਼ਰਤ ਮੇਰੀ ਇਹ ਹੈ, ਡਿੰਪੀ ਢਿੱਲੋਂ ਕਹਿੰਦੇ ਮੈਂ ਤੁਹਾਡੇ ਕੋਲ ਆਪਣੇ ਕੰਮ ਵਾਸਤੇ ਆਵਾਂ ਤਾਂ ਬੇਸ਼ੱਕ ਨਾ ਕਰਿਓ, ਮੈਨੂੰ ਜਵਾਬ ਦੇ ਦਿਓ, ਮੈਨੂੰ ਕੋਈ ਗੁੱਸਾ ਨਹੀਂ। ਮੈਂ ਜਦੋਂ ਆਪਦੇ ਗਿੱਦੜਬਾਹੇ ਹਲਕੇ ਦੇ ਲੋਕਾਂ ਦੇ ਕੰਮਾਂ ਵਾਸਤੇ ਆਵਾਂ ਨਾ, ਤਾਂ ਤੁਸੀਂ ਪਹਿਲ ਦੇ ਆਧਾਰ ਤੇ ਉਹ ਕੰਮ ਕਰਨੇ ਆ। ਤੇ ਕਹਿੰਦੇ ਮਾਨ ਸਾਹਿਬ ਨੇ ਕਿਹਾ ਵੀ ਠੀਕ ਹੈ, ਜੋ ਤੂੰ ਕੰਮ ਲੈ ਕੇ ਆਏਂਗਾ ਲੋਕਾਂ ਦਾ, ਸਾਰੇ ਪੰਜਾਬ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਤੇਰਾ ਹੋਊਗਾ। ਕਹਿੰਦੇ ਮੈਂ ਕਿਹਾ ਫਿਰ ਪਾ ਦਿਓ ਸਰੋਪਾ, ਮੈਂ ਵੀ ਜੱਟ ਦਾ ਪੁੱਤ ਆਂ, ਪੈਰ ਪਛਾਂ ਨਹੀਂ ਪੱਟਦਾ। ਪੈਰ ਪਛਾਂ ਤਾਂ ਢਿੱਲੋਂ ਸਾਹਿਬ ਤੁਸੀਂ ਉੱਥੋਂ ਪੱਟ ਗਏ ਜਿੱਥੇ ਸਾਰਾ ਕੁਝ ਤੁਹਾਡਾ ਬਣਿਆ। ਜਿਵੇਂ ਲੋਕਾਂ ਤੋਂ ਗਿੱਦੜਬਾਹੇ ਦਾ ਤੋਂ ਸੁਣਦੇ ਆ ਕਿ ਤੁਹਾਡੇ ਫਾਦਰ ਸਾਹਿਬ ਜਿਹੜੇ ਹੈਗੇ ਆ, ਉਹ ਕਹਿੰਦੇ ਪਤਾ ਨਹੀਂ ਕਿਹੜੇ ਕਾਲੇ ਤੇਲ ਵਾਲੇ ਟੈਂਪੂ, ਜਿਹੜੇ ਉਹ ਕਾਲੇ ਖੱਟੇ ਕਾਲੇ ਭੂੰਡ ਜਿਹੇ ਹੁੰਦੇ ਆ, ਕਹਿੰਦੇ ਆਪਣੇ ਤੁਹਾਡੇ ਪਿੰਡ ਤੋਂ ਲੈ ਕੇ, ਚੰਨੂ ਤੋਂ ਲੈ ਕੇ ਗਿੱਦੜਬਾਹੇ ਤੱਕ ਉਹ ਟੈਂਪੂ ਚਲਾਉਂਦੇ ਹੁੰਦੇ ਸੀ। ਤੁਹਾਨੂੰ 300-400 ਬੱਸ ਦੇ ਮਾਲਕ ਬਣਾਤਾ ਸੁਖਬੀਰ ਬਾਦਲ ਨੇ। ਉੱਥੋਂ ਤਾਂ ਜੱਟ ਨੇ ਪੈਰ ਪਛਾਂ ਪੱਟ ਲਿਆ। ਹੁਣ ਭਗਵੰਤ ਮਾਨ ਕਿੰਨਾ ਕੁ ਚਿਰ ਉਮੀਦ ਕਰੇ? ਜੇ ਕਿਤੇ ਮੇਰੇ ਖਿਆਲ ਦੇ ਵਿੱਚ ਦਲਬੀਰ ਗੋਲਡੀ ਵਾਲੀ ਹੋ ਜਾਂਦੀ ਨਾ, ਟਿਕਟ ਤੋਂ ਰਹਿ ਜਾਂਦੇ, ਤਾਂ ਤੁਸੀਂ ਕਿਹੜੇ ਜੱਟ ਦੇ ਪੁੱਤ ਵਾਲੀ ਗੱਲ, ਤੁਸੀਂ ਨਾਲ ਦੀ ਨਾਲ ਜਿਹੜੇ ਉਹ ਘਰ ਵਾਪਸੀ ਵਾਲੀਆਂ ਭਾਜੜਾਂ ਪਾ ਲੈਣੀਆਂ ਸੀਗੀਆਂ ਅਕਾਲੀ ਦਲ ਵਾਲੇ ਪਾਸੇ ਨੂੰ। ਇਸ ਕਰਕੇ ਮੈਂ ਬੇਨਤੀ ਕਰਦਿਆਂ, ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਦਿਆਂ ਕਿ ਤੁਹਾਡੇ ਦੋਖੀ ਨੇ ਗਿੱਦੜਬਾਹੇ ਵਾਲਿਓ, ਜੇ ਤੁਹਾਡੇ ਕੋਲ ਪਹੁੰਚਦੀ ਹੈ ਨਾ ਤਾਂ ਕੋਈ ਗੱਲ ਨਹੀਂ, ਲੈ ਲਓ, ਪਾ ਲਓ ਲੈ ਕੇ। ਪਰ ਜਿਵੇਂ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਨਾ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਹਿੰਦੇ ਸੀ ਕਿ ਪੈਸੇ ਵੰਡਣ ਆਉਣਗੇ, ਨਸ਼ੇ ਵੰਡਣ ਆਉਣਗੇ, ਤੁਹਾਨੂੰ ਭੁੱਕੀ ਦੇਣਗੇ, ਸ਼ਰਾਬ ਦੇਣਗੇ, ਭੁੱਕੀ ਸ਼ਰਾਬ ਨਾ ਲਿਓ, ਨਸ਼ੇ ਮਾੜੇ ਹੁੰਦੇ ਆ, ਪੈਸੇ ਨਾ ਮੋੜਿਓ, ਕਹਿੰਦੇ ਮਾਇਆ ਨਹੀਂ ਮੋੜੀ ਦੀ ਹੁੰਦੀ। ਮਾਨ ਸਾਹਿਬ ਕਹਿੰਦੇ ਪੈਸੇ ਲੈ ਲਿਓ, ਵੋਟਾਂ ਨਾ ਪਾਇਓ, DAP ਲੈ ਲਿਓ, ਵੋਟਾਂ ਮਰਜ਼ੀ ਨਾਲ ਹੀ ਪਾਇਓ। ਮੈਂ ਕਿਸੇ ਇਹ ਨਹੀਂ ਕਹਿੰਦਾ, ਕਿਸੇ ਧਿਰ ਵਾਸਤੇ ਨਹੀਂ ਕਹਿੰਦਾ ਵੀ ਇਹਨੂੰ ਪਾ ਦਿਓ, ਇਹਨੂੰ, ਕਿਸੇ ਨੂੰ ਨਹੀਂ, ਬੇਸ਼ੱਕ ਘਰ ਬੈਠੇ ਰਹੋ, DAP ਨਾ ਮੋੜਿਓ, DAP ਲੈ ਲਿਓ। ਬਥੇਰਾ ਕੁਝ ਕਰਦੇ ਇਹ, ਆਪਣੇ ਸਿਰੋਂ ਚੱਲਦਾ ਸਾਰਾ ਕੁਝ। ਇਸ ਕਰਕੇ ਮੈਂ ਬੇਨਤੀ ਕਰਦਿਆਂ ਕਿ ਮਾਨ ਸਾਹਿਬ, ਇਹ ਛਲਾਵੇ ਨਹੀਂ ਚੱਲਣੇ। ਜਿਵੇਂ ਮੈਂ ਤੁਹਾਨੂੰ ਸਾਫ਼ ਦੱਸਦਾ ਕਿ ਜਿਵੇਂ ਸਰਪੰਚੀ ਦੇ ਵਿੱਚ ਬਹੁਤ ਥਾਵਾਂ ਤੇ ਤੁਹਾਡੇ ਜਿਹੜੇ MLA ਸੀਗੇ, ਤੁਹਾਡੇ ਜਿਹੜੇ ਹੋਰ ਕਰਤਾ ਧਰਤਾ ਸੀ, ਉਹਨਾਂ ਨੇ ਧੱਕੇ ਕੀਤੇ। ਉੱਥੇ ਜਿੱਥੇ ਜਿੱਥੇ ਧੱਕੇ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਤੁਹਾਡੇ ਸਰਪੰਚ ਹਾਰ ਗਏ, ਦੂਜੀਆਂ ਧਿਰਾਂ ਦੇ ਸਰਪੰਚ ਜਿੱਤ ਗਏ। ਇੱਥੇ ਮੈਂ ਦੱਸ ਦਿਆਂ ਕਿ ਢਿੱਲੋਂ ਸਾਹਿਬ, ਸਾਫ਼ ਸ਼ਬਦਾਂ 'ਚ ਲਿਖਿਓ ਕਿ ਤੁਹਾਡੇ ਨਾਲ ਦੁਆਵਾਂ ਬਹੁਤ ਘੱਟ ਹੈ ਡਿੰਪੀ ਢਿੱਲੋਂ ਜੀ, ਤੇ ਬਦਦੁਆਵਾਂ ਬਹੁਤ ਹੈ। ਉਹਨਾਂ ਬਦਦੁਆਵਾਂ ਦੇ ਵਿੱਚ ਇੱਕ ਬਦਦੁਆ ਮੇਰੀ ਵੀ ਹੈ। ਮੈਂ ਹਰ ਰੋਜ਼ ਸਵੇਰ ਸ਼ਾਮ ਅਰਦਾਸ ਕਰਦਾ, ਤੁਹਾਨੂੰ ਪਤਾ ਕਿਹੜਾ ਧੱਕਾ ਮੇਰੇ ਨਾਲ ਹੋਇਆ ਤੁਹਾਡੇ ਕਰਕੇ। ਇਸ ਕਰਕੇ ਢਿੱਲੋਂ ਸਾਹਿਬ, ਮੈਂ ਦੱਸ ਦਿਆਂ, 29 ਪਿੰਡਾਂ ਦੇ ਲੋਕ ਤੁਹਾਡੇ ਤੋਂ ਦੁਖੀ ਬੈਠੇ ਐ। ਤੁਹਾਡੇ ਤੋਂ ਟੀਚਰ ਜਿਹੜੇ ਆਪਣੇ ਬੈਠੇ ਆ, ਆਪਣੇ ਕੱਚੇ ਜਿਹੜੇ ਹੁਣ ਤੱਕ ਕਿੰਨੇ ਪੈਨਸ਼ਨਰ ਬੈਠੇ ਆ ਉਹ, ਜਿਹੜਾ ਕਾਫੀ ਸਾਰੇ ਪ੍ਰੋਟੈਸਟ ਹੋ ਰਹੇ ਹਨ। ਇੱਥੋਂ ਤੱਕ ਲੇਡੀਜ਼ ਬੋਲ ਰਹੀਆਂ ਕਿ ਉਹ ਕਹਿੰਦੀਆਂ ਵੀ ਨਹੀਂ, ਭਗਵੰਤ ਮਾਨ ਨੂੰ ਨਹੀਂ ਵੜਨ ਦੇਣਾ। ਗਿੱਦੜਬਾਹੀ ਦੀ ਰਿਪੋਰਟ ਤੁਹਾਡੀ ਮੈਂ ਕੱਲ੍ਹ ਦੀ ਦੇਖੀ ਜਾਂਦਾ ਮਾਨ ਸਾਹਿਬ ਕਿ ਤੁਹਾਡੇ ਸਿਰਫ ਤੁਹਾਡੀ ਸਿਕਿਉਰਿਟੀ ਦਾ ਇਕੱਠ ਸੀ, ਤੁਹਾਡੇ ਮਗਰ ਮਾੜਾ ਮੋਟਾ ਜਿਹੜੇ ਪੂਛਾਂ ਮਾਰਨ ਵਾਲੇ ਉਹਨਾਂ ਦਾ ਇਕੱਠ ਸੀ, ਲੋਕਾਂ ਦਾ ਇਕੱਠ ਹੈ ਨਹੀਂ ਸੀ ਮਾਨ ਸਾਹਿਬ ਤੁਹਾਡੇ ਆਉਣ ਦੇ ਬਾਵਜੂਦ। ਸੋ ਢਿੱਲੋਂ ਸਾਹਿਬ, ਮੈਂ ਤੁਹਾਨੂੰ ਸਾਫ਼ ਸ਼ਬਦਾਂ 'ਚ ਦੱਸ ਦਿਆਂ ਕਿ ਜੇ ਤਾਂ ਕੁਦਰਤੀ ਕਿਤੇ MLA ਦੀ ਕੁਰਸੀ ਤੇ ਬੈਠਣਾ ਕਿਤੇ ਕੁਦਰਤੀ ਭੁਲੇਖੇ ਨਾਲ ਲਿਖਿਆ ਗਿਆ ਤਾਂ ਕੀ ਕਹਿਣਾ, ਨਹੀਂ ਤੁਹਾਡੀ ਐਤਕੀ ਹਾਰ ਦੀ ਹੈਟ੍ਰਿਕ ਡਿੰਪੀ ਢਿੱਲੋਂ ਸਾਹਿਬ ਵੱਜਣ ਵਾਲੀ ਹੈ ਤੇ ਵੱਜ ਕੇ ਰਹੂਗੀ, ਇਹ ਗੱਲ ਯਾਦ ਰੱਖਿਓ। DAP ਦੇ ਬੈਗ ਜਿਹੜੇ ਆ ਨਾ, ਉਹ ਸਾਰੇ ਪੰਜਾਬ ਨੂੰ ਬਿਲਕੁਲ ਨਿਹੱਥਾ ਕਰਕੇ DAP ਬਿਨਾਂ ਖੇਤਾਂ ਵੱਲ ਲੋਕ ਝਾਕੀ ਜਾਂਦੇ, ਕਿਸਾਨ ਝਾਕੀ ਜਾਂਦਾ ਕਿ ਦੂਜੇ ਲੋਕ, ਮੈਂ ਉਹੀ ਕਹਿ ਰਿਹਾ ਜੀ ਵੀ ਦੂਜੇ ਲੋਕ ਦੂਜੇ ਮਤਰੇਈ ਮਾਂ ਦੇ ਆ।
ਪੰਜਾਬ ਦੇ ਦੂਜੇ ਲੋਕਾਂ ਨੇ ਵੋਟਾਂ ਨਹੀਂ ਪਾਈਆਂ?
ਤੇ ਹੁਣ ਤੁਸੀਂ ਚੱਕ ਕੇ ਜੇ ਤੁਸੀਂ ਬਰਨਾਲੇ ਭੇਜ ਦਿਓਗੇ, ਜੇ ਤੁਸੀਂ ਬਾਕੀ ਜਿੱਥੇ ਚਾਰ ਜਿਮਨੀ ਚੋਣਾਂ ਉੱਥੇ ਚਾਰ ਥਾਵਾਂ ਤੇ DAP ਭੇਜ ਦਿਓਗੇ, ਤੇ ਬਾਕੀ ਪੰਜਾਬ ਮਤਰੇਈ ਮਾਂ ਦਾ ਪੁੱਤ ਹੈ। ਇਸ ਕਰਕੇ ਮੈਂ ਕਹਿ ਦਿਆਂ ਕਿ ਲੀਡਰ ਜਿਹੜੇ ਨੇ ਆਪਣੇ ਸਕੇ ਨਹੀਂ ਹੁੰਦੇ, ਇਹ ਕੁਰਸੀ ਦੇ ਸਕੇ ਹੁੰਦੇ ਆ। ਕਿਸਾਨ ਵੀਰਾਂ ਨੂੰ ਮੈਂ ਬੇਨਤੀ ਕਰਦਾ ਗਿੱਦੜਬਾਹੇ ਵਾਲਿਆਂ ਨੂੰ ਕਿ ਜੇ DAP ਦਾ ਛਲਾਵਾ ਦੇ ਕੇ ਵੋਟਾਂ ਮੰਗਣ ਲੱਗੇ ਨਾ, DAP ਲੈ ਲਿਓ, DAP ਨਾ ਮੋੜਿਓ। ਇਹ ਕਿਹੜਾ ਆਪਣੀ ਵੋਟ ਮੋੜਦੇ ਆ? ਵੋਟ ਆਪਦੀ ਮਰਜ਼ੀ ਨਾਲ ਪਾਇਓ। ਅਸਲ ਤਾਂ ਇਹ ਕਰੋ ਕਿ ਜਿਹਨੂੰ ਜਿਹਨੂੰ DAP ਮਿਲੀ ਨਾ, ਪਾਇਓ ਹੀ ਨਾ, DAP ਲੈ ਲਿਓ। ਜੇ ਪੰਜਾਬ ਦੇ ਕਿਸਾਨ ਦੇ ਹਿਤੈਸ਼ੀ ਹੋ ਨਾ ਤੁਸੀਂ, ਗਿੱਦੜਬਾਹੇ ਵਾਲੇ ਕਿਸਾਨ ਭਰਾਵੋ, ਤੁਸੀਂ ਬੈਠੇ ਹੋਵੋਗੇ ਨਾ DAP ਬਿਨਾਂ, ਹੁਣ ਤੁਹਾਨੂੰ ਇੱਕ ਆਸ ਦੀ ਕਿਰਨ ਬੱਝ ਗਈ ਹੋਊਗੀ ਉਹ ਅਬੋਹਰ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਵੀਡੀਓ ਦੇਖ ਕੇ ਕਿ ਉੱਥੇ 26,000 ਗੱਟਾ ਜਿਹੜਾ ਪਿਆ DAP ਦਾ, ਉਹ ਗਿੱਦੜਬਾਹੇ ਨੂੰ ਆਉਣ ਲੱਗਿਆ। DAP ਲੈ ਲਿਓ, ਪਰ ਪੰਜਾਬ ਦੇ ਕਿਸਾਨ ਦੇ ਨਾਲ ਚੱਲਿਓ, ਵੋਟ ਨਾ ਪਾਇਓ ਮੇਰਾ ਭਰਾ ਬਣ ਕੇ, ਕਿਉਂਕਿ ਸਰਕਾਰ ਨੂੰ ਪਤਾ ਲੱਗ ਜਾਣਾ ਚਾਹੀਦਾ ਬਦਲਾਅ ਦੇ ਨਾਂ ਤੇ ਪੰਜਾਬ ਦੇ ਵਿੱਚ ਆਏ ਸੀ। ਤੇ ਮੈਂ ਖਾਸ ਕਰ ਇਹ ਕਹਿ ਦਿਆਂ ਕਿ ਜਿਹੜੇ ਇਹੋ ਜਿਹੇ ਛਲੂਏ ਆ ਨਾ, ਛਲੂਏ ਜਿਹੜੇ ਹਿਪਨੋਟਾਈਜ਼ ਕਰਨਾ ਚਾਹੁੰਦੇ ਲੋਕਾਂ ਨੂੰ, ਹਿਪਨੋਟਾਈਜ਼ ਨਾ ਹੋਇਓ, ਇਹਨਾਂ ਨੂੰ ਵੋਟ ਪਾਉਣ ਨਾਲੋਂ ਘਰੇ ਬੈਠੇ ਰਹੋ।
ਕੀ ਕਿਸਾਨ ਜਥੇਬੰਦੀਆਂ ਨੂੰ ਵਿਰੋਧ ਕਰਨਾ ਚਾਹੀਦਾ ਇਹਨਾਂ ਦਾ?
ਮੈਂ ਕਹਿੰਦਾ ਠੋਕ ਕੇ ਕਰਨਾ ਚਾਹੀਦਾ ਜੀ ਕਿਸਾਨ ਜਥੇਬੰਦੀਆਂ ਨੂੰ ਵਿਰੋਧ। ਮੈਂ ਕਹਿੰਦਾ ਕਿ ਆਮ ਆਦਮੀ ਪਾਰਟੀ ਦਾ ਤੇ ਭਾਰਤੀ ਜਨਤਾ ਪਾਰਟੀ ਦਾ। ਭਾਰਤੀ ਜਨਤਾ ਪਾਰਟੀ ਦਾ ਖੱਟਰ ਦਾ ਕਰਕੇ, ਮੋਦੀ ਦਾ ਕਰਕੇ, ਅਮਿਤ ਸ਼ਾਹ ਦਾ ਕਰਕੇ ਹੁਣ ਤੱਕ ਖਨੌਰੀ ਤੇ ਸ਼ੰਭੂ ਤੇ ਰਤਨਪੁਰਾ ਬਾਰਡਰਾਂ ਦੇ ਉੱਪਰ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਆ, ਉਹ ਬੈਠਾ ਹੈ ਫਰਵਰੀ 2024 ਤੋਂ ਲੈ ਕੇ ਹੁਣ ਤੱਕ। ਅੱਜ ਨਵੰਬਰ 6 ਹੋ ਗਿਆ। ਮੈਂ ਕਹਿੰਦਾ ਕਿ ਜੇ ਬੈਠੇ ਆ ਤਾਂ ਉਹ ਮੋਦੀ ਹੋਰਾਂ ਦਾ ਕਰਕੇ ਬੈਠੇ, ਭਾਜਪਾ ਦਾ ਕਰਕੇ ਬੈਠੇ। ਮਨਪ੍ਰੀਤ ਬਾਦਲ ਦਾ ਵਿਰੋਧ ਹੋਣਾ ਚਾਹੀਦਾ, ਸਮੁੱਚੀ ਆਮ ਆਦਮੀ ਪਾਰਟੀ ਦਾ ਵਿਰੋਧ ਹੋਣਾ ਚਾਹੀਦਾ। ਜਿੱਥੇ ਕਿਤੇ ਮਾਨ ਸਾਹਿਬ ਜਾਣ, ਉੱਥੇ ਲੋਕ ਮਾਨ ਸਾਹਿਬ ਨੂੰ ਘੇਰਨ। ਜਿੱਥੇ ਇਹਨਾਂ ਦੇ ਐਮਐਲਏ ਜਾਣ, ਜਿੱਥੇ ਇਹਨਾਂ ਦੇ ਹੋਰ ਬੰਦੇ ਜਾਣ, ਚਾਰੇ ਚਾਰੇ ਮੈਂ ਕਹਿੰਦਾ ਜਿੱਥੇ ਜਿਮਨੀ ਚੋਣ, ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦੇ ਭਾਜਪਾ ਦੇ ਕੈਂਡੀਡੇਟ ਜਾਂ ਉਹਨਾਂ ਦੇ ਸਮਰਥਕ ਜਾਣ ਨਾ ਕਿਸੇ ਵੀ ਕਿਸਮ ਦੇ ਰੂਪ ਦੇ ਵਿੱਚ, ਚਾਹੇ ਉਹ ਐਮਐਲਏ ਹੋਵੇ, ਚਾਹੇ ਮੰਤਰੀ ਹੋਵੇ, ਚਾਹੇ ਮੁੱਖ ਮੰਤਰੀ ਹੋਵੇ ਤੇ ਚਾਹੇ